ਇਸ ਟਾਈਮ ਜੀ ਜੋ ਅਸੀਂ ਦੇਖ ਰਹੇ ਹਾਂ ਜੋ ਕਿ ਪਹਿਲਾਂ ਹੀ ਵੀ ਦੋ ਵਾਰ ਨਾਮਜ਼ਦ ਕੀ ਕਰ ਚੁੱਕੇ ਨੇ ਹਰਮੀਤ ਸਿੰਘ ਜੀ ਇਸ ਟਾਈਮਾਂ ਜੋ ਲੋਕ ਨੇ ਉਹਨਾਂ ਦਾ ਚਕਾ ਬਹੁਤ ਜ਼ਿਆਦਾ ਲੋਕਾਂ ਦਾ ਉਹਨਾਂ ਦੇ ਵੱਲ ਆਗਾ ਜੋ ਮੁੱਖ ਮੰਤਰੀ ਸਾਹਿਬ ਨੇ ਪਿੰਡਾਂ ਦੇ ਵਿੱਚ ਜੋ ਟੇਲਾਂ ਤੱਕ ਪਾਣੀ ਪਹੁੰਚਾਇਆ, ਨਹਿਰਾਂ ਕੱਸੀਆਂ ਕੱਢੀਆਂ ਔਰ ਬਿਜਲੀ ਔਰ ਜੋ ਵੀ ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ, ਐਈਆਂ ਜਿਹਾ ਉਧਾਰਨਾ ਨੇ ਜੀ ਜਿਹੜੇ ਬੱਚੇ ਦੇ ਮਾਪੇ ਲੇਬਰ ਕਰ ਰਹੇ ਸੀ ਉਹਨਾਂ ਦੇ ਬੱਚੇ ਵੀ ਜੱਜ ਬਣਿਆ। ਕਿਉਂਕਿ ਇਹ ਸਰਕਾਰ ਦੀ ਦੇਣ ਹੈ ਕਿ ਨਿਰਵਰਣਾ ਨਹੀਂ ਕੋਈ ਬਣ ਸਕਦਾ। ਇਸ ਕਰੋੜਾਂ ਰੁਪਈਆ ਪਹਿਲਾਂ ਲੈਂਦੇ ਸੀ ਸਰਕਾਰਾਂ। ਇਸ ਕਰਕੇ ਹੀ ਦੇਖਦਾ ਜੋ ਗਰੀਬ ਕੈਟਾਗਰੀ ਦੀ ਵੋਟ ਆ ਉਹ ਵੀ ਸ੍ਰੀ ਭਗਵੰਤ ਮਾਨ ਜੀ ਨੂੰ ਔਰ ਇਸ ਹਲਕੇ ਦੇ ਵਿੱਚ ਇਮਰੀ ਚੋਣਾਂ ਆਂਗੀ ਜੋ ਇਹ ਹਰਮਿੰਦਰ ਸਿੰਘ ਸੰਧੂ ਜੀ ਨੂੰ ਵੋਟ ਵੱਧ ਵੱਧ ਪੈ ਰਹੀ ਹੈ ਜੋ ਅਸੀਂ ਦੇ ਆ ਵੀ ਇਹ ਆ ਗਿਆ ਕਿ ਉਹ ਕਿਸਾਨਾਂ ਦੇ ਲਈ ਇਹ ਪਾਣੀ ਦੀ ਸਹੂਲਤ ਆ ਗਈ ਜੋ ਵੀ ਤੇ ਰਹੇ ਨੇਗੇ ਬਹੁਤ ਵਧੀਆ ਤੇ ਅਸੀਂ ਇਸ ਕਰਕੇ ਵੋਟ ਪਾ ਪਹਿਲਾਂ ਰਾਤਾਂ ਨੂੰ ਲਾਈਟ ਚਲੀ ਗਈ ਆ ਕਿ ਜਦੋਂ ਕਿਸਾਨ ਘਰੇ ਪਹੁੰਚਦਾ ਸੀਗਾ ਲਾਈਟ ਆ ਜਾਂਦੀ ਸੀ ਜਦੋਂ ਮੋਟਰ ਤੇ ਜਾਂਦਾ ਸੀ ਪੰਪੀ ਤੇ ਤਾਂ ਲਾਈਟ ਫੇਰ ਚਲੀ ਜਾਂਦੀ ਸੀ ਉਹ ਵਿਚਾਰੇ ਕਿਸਾਨ ਦੀ ਖੱਜਲ ਖਵਾਰੀ ਉਹ ਖਤਮ ਹੋ ਗਈ ਆ ਹੁਣ ਜੋ ਵੀ ਆ ਸਵੇਰੇ ਮੁਲਾਜ਼ਮਾਂ ਦੀ ਤਰ੍ਹਾਂ ਜਾ ਕੇ ਆਪਣਾ ਮੋਟਰ ਦਾ ਬੰਬੀ ਦਾ ਬਟਨ ਨੱਪਦੇ ਆ ਤੇ ਆਪਣੇ ਜੋ ਵੀ ਆ ਗਈ ਫਸਲ ਨੂੰ ਪਾਣੀ ਦੇ ਕੇ ਘਰੇ ਆ ਜਾਂਦੇ ਆ ਟਾਈਮ ਨਾਲ ਆਪਣੇ ਬੱਚਿਆਂ ਦੇ ਵਿੱਚ ਰੋਟੀ ਪਾਣੀ ਖਾਂਦੇ ਆਗੇ ਆਰਾਮ ਦੀ ਨੀਂਦ ਜਿਹੜੀ ਘਰੇ ਸੌਂਦੇ ਆ ਇਹ ਕਿਸਾਨਾਂ ਦੇ ਬਹੁਤ ਹੀ ਵਧੀਆ ਕੰਮ ਕੀਤਾ ਗਿਆ ਅੱਗੇ ਵੀ ਕਰ ਰਿਹਾ ਥਲੇ ਸਭ ਟਾਈਮ ਪਿਆ ਸਰਕਾਰ ਦਾ ਥਲੇ ਹੋਰ ਬਹੁਤ ਕੁਝ ਕਰਨਾ ਜੋ ਵਾਅਦੇ ਕਰੇ ਨੇ ਸਾਨੂੰ ਯਕੀਨ ਆਗਾ ਵੀ ਸਰਕਾਰ ਜ਼ਰੂਰ ਦੋ